ਅ, ਬਹੁਤ ਦਿਲ ਦੁਖਦਾ ਗਰੇਵਾਲ ਸਾਹਿਬ ਜਦੋਂ ਆ Videos ਦੇਖਦੇ ਹਾਂ ਜੀ ਪੰਜਾਬ ਤੋਂ ਆ ਰਹੀਆਂ, ਕਿਉਂਕਿ ਪੰਜਾਬ ਸਾਡੀ ਕਹਿ ਲਓ ਜਨਮ ਭੂਮੀ ਆ, ਅ, ਜਿੱਥੇ ਜ਼ਿੰਦਗੀ ਦੇ ਵੀਹ ਸਾਲ ਬਾਈ ਸਾਲ ਗੁਜ਼ਾਰੇ ਆ ਜੀ। ਸੋ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਉੱਥੇ ਦੇਖਦੇ ਕਿ ਕਿੰਨਾ ਜਿਹੜਾ ਕਹਿ ਲਓ ਕਿ ਇੱਕ ਕੁਦਰਤੀ ਆਫਤ ਦੇ ਨਾਲ ਜਿਹੜਾ ਨੁਕਸਾਨ ਹੋ ਰਿਹਾ ਜੀ। ਅ, ਤੇ ਬਹੁਤ ਮੈਂ ਦੇਖਿਆ ਘਰ ਡੁੱਬੇ ਆ, ਫਸਲਾਂ ਜਿਹੜੀਆਂ ਡੁੱਬੀਆਂ ਪਈਆਂ ਜੀ। ਸੋ ਸਾਰਿਆਂ ਨੂੰ ਅਪੀਲ ਕਰਦੇ ਹਾਂ ਉੱਥੇ, ਆਪਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਪਲੀਜ਼ ਲੋਕਾਂ ਦੀ ਕਹਿ ਲਓ ਕਿ ਰੀਹੈਬਿਲੇਸ਼ਨ ਦੇ ਲਈ ਕੁਛ ਨਾ ਕੁਛ ਕੀਤਾ ਜਾਵੇ। ਜਿਹੜੀਆਂ Videos ਦੇਖਦੇ ਹਾਂ ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਲੋਕੀ ਆਪਣੇ ਘਰੋਂ ਬੇਘਰ ਹੋਏ ਬੈਠੇ ਆ। ਅ, ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਲਦੀ ਅ, ਪੰਜਾਬ ਜਿਹੜਾ ਆਪਣਾ ਹੈਗਾ ਜੀ ਹੱਸਦਾ ਖੇਡਦਾ, ਉੱਦਾਂ ਹੀ ਜਿਹੜਾ ਹੱਸਦਾ ਵਸਦਾ ਪੰਜਾਬ ਜਿਹੜਾ ਦੁਬਾਰਾ ਅ, ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਜੀ ਉਹ ਅ, ਪਰਮਾਤਮਾ ਜਿਹੜਾ ਉਹਨਾਂ ਦੀ ਭਰਪਾਈ ਕਰੇ।
ਕਿਤੇ ਨਾ ਕਿਤੇ ਜਿਹੜੀ ਉਮੀਦ ਹੁੰਦੀ ਹੈ ਜੀ ਉਹਨਾਂ ਨੂੰ ਵੀ ਸਾਡੇ ਪੰਜਾਬੀ ਉੱਥੇ ਬੈਠੇ ਨੇ, ਸਾਡੇ ਐਨ ਆਰ I ਵੀਰ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਔਰ ਕਈ ਜਿਵੇਂ ਤੁਹਾਡੇ ਵਰਗੇ ਭਰਾ ਨੇ ਜਿਹੜੇ ਪੋਲੀਟੀਸ਼ੀਅਨ ਵੀ ਨੇ, ਜਿਵੇਂ ਗਿੱਲ ਸਾਹਿਬ ਹੋ ਗਏ, ਤੁਸੀਂ ਹੋ ਗਏ, ਤੇ ਉਹਨਾਂ ਨੂੰ ਇਹ ਉਮੀਦ ਹੁੰਦੀ ਹੈ ਕਿਤੇ ਨਾ ਕਿਤੇ ਵੀ ਸਾਡੇ ਐਨ ਆਰ I ਵੀਰ ਜੇ ਕਿਤੇ ਪੰਜਾਬ ਦੇ ਉੱਤੇ ਇਹੋ ਜਿਹੀ ਕੋਈ ਆਫਤ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦਾ ਤਰਾਸਦੀ ਆਉਂਦੀ ਆ, ਵੀ ਉਹ ਸਾਡੇ ਨਾਲ ਤਿਲ ਫੁੱਲ ਆਪਣਾ ਹਿੱਸਾ ਪਾ ਕੇ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ। ਉਹਨਾਂ ਨੂੰ ਕੀ ਅਪੀਲ ਕਰਨਾ?
ਬਿਲਕੁਲ, ਜਿੱਦਾਂ ਤੁਸੀਂ ਗੱਲ ਕੀਤੀ ਗਰੇਵਾਲ ਸਾਹਿਬ, ਹੁਣ ਪੰਜਾਬ ਦੀ ਆਪਾਂ ਜੇ ਕੈਨੇਡਾ ਦੀ ਗੱਲ ਕਰਦੇ ਹਾਂ, ਹਮੇਸ਼ਾ ਆਪਣਾ ਜਿੱਦਾਂ ਕਹਿੰਦੇ ਆ ਜੀ ਅ, ਦਿਲ ਇੱਥੇ ਧੜਕਣ ਉੱਥੇ। ਅ, ਕੋਈ ਵੀ ਆਪਾਂ ਇੱਥੇ ਅ, ਮੁੱਦਾ ਹੁੰਦਾ, ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਆਉਂਦੀ ਹੈ। ਜੇ ਆਪਾਂ ਰੇਡੀਓ ਤੇ ਕੋਈ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਲੋਕੀ ਕੰਸਰਨ ਹੁੰਦੇ ਪੰਜਾਬ ਦੇ ਵਿੱਚ ਕੀ ਚੱਲ ਰਿਹਾ। ਸੋ ਹਮੇਸ਼ਾ ਹੀ ਆਪਾਂ ਚਿੰਤਤ ਹੁੰਦੇ ਹਾਂ, not only ਜਿਹੜੀਆਂ ਨੈਚੁਰਲ ਕਲੈਮਿਟੀ ਆਈ ਇਹਨੂੰ ਲੈ ਕੇ, ਬਟ ਪੰਜਾਬ ਦੇ ਜਿਹੜੇ ਹੋਰ ਹੀ ਮਸਲੇ ਹੁੰਦੇ ਆ, ਅ, ਚਾਹੇ ਕੋਈ ਪਾਣੀਆਂ ਦਾ ਮਸਲਾ ਹੋਵੇ ਜਾਂ ਕੋਈ ਹੋਰ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਆਫਤ ਆਉਂਦੀ ਆ, ਹਮੇਸ਼ਾ ਆਪਾਂ ਕੰਸਰਨਡ ਹੁੰਦੇ ਆ as a community, as a Punjabi.
Well, ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਆਹ ਆਪਾਂ ਫਲੱਡ ਦੀ ਸਿਚੁਏਸ਼ਨ ਪੰਜਾਬ 'ਚ ਦੇਖ ਰਹੇ ਹਾਂ, ਬੜੀ ਮੰਦਭਾਗੀ ਲੱਗਦੀ ਹੈਗੀ ਆ। ਹਾਲਾਂਕਿ ਇਹ ਹੈਗਾ ਜਿਹੜਾ ਨੈਚੁਰਲ ਡਿਜ਼ਾਸਟਰ ਹੁੰਦਾ, ਉਹ ਆਪਣੇ ਵੱਸ ਦੀ ਗੱਲ ਨਹੀਂ ਹੁੰਦੀ ਹੈਗੀ ਆ। ਤੇ ਸਾਡੀ ਅਪੀਲ ਸਰਕਾਰਾਂ ਨੂੰ ਵੀ ਉੱਥੇ ਇਹੀ ਹੈਗੀ ਆ ਕਿ ਜਿਹੜਾ ਨੁਕਸਾਨ ਹੋਇਆ, ਜੇ ਮੁਆਵਜ਼ੇ ਉਹਨਾਂ ਨੂੰ ਛੇਤੀ ਤੋਂ ਛੇਤੀ ਦੇ ਦਿੱਤੇ ਜਾਣ ਤੇ ਜੇ ਰੀਹੈਬਿਲਿਟੇਸ਼ਨ ਉਹਨਾਂ ਦਾ ਕਿਸੇ ਤਰੀਕੇ ਨਾਲ ਹੋ ਸਕਦਾ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਮੇਰੇ ਨਾਲ MPP Amarjot Sandhu ਔਰ MP Amarjeet Singh Gill ਨੇ। ਸੋ ਸੰਧੂ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਬੈਕ ਹੋਮ ਫਲੱਡ ਆਉਂਦੇ ਨੇ, ਹਰ ਸਾਲ ਹੀ ਤਕਰੀਬਨ ਆਉਂਦੇ ਨੇ, ਪਰ ਇਸ ਵਾਰ ਜਿਹੜੇ ਆਏ ਆ ਕਹਿੰਦੇ ਕੁਝ ਜ਼ਿਆਦਾ ਹੀ ਗੰਭੀਰ ਨੇ ਔਰ ਲੋਕ ਤਰਾਹੀ ਤਰਾਹੀ ਕਰ ਉੱਠੇ ਨੇ। ਜੇ ਆਪਾਂ ਬਾਰਡਰ ਬੈਲਟ ਨੂੰ ਦੇਖਿਆ ਜਾਵੇ, ਤੁਸੀਂ ਕਿਵੇਂ ਦੇਖਦੇ ਹੋ?
ਅ, ਬਹੁਤ ਦਿਲ ਦੁਖਦਾ ਗਰੇਵਾਲ ਸਾਹਿਬ ਜਦੋਂ ਆ Videos ਦੇਖਦੇ ਹਾਂ ਜੀ ਪੰਜਾਬ ਤੋਂ ਆ ਰਹੀਆਂ, ਕਿਉਂਕਿ ਪੰਜਾਬ ਸਾਡੀ ਕਹਿ ਲਓ ਜਨਮ ਭੂਮੀ ਆ, ਅ, ਜਿੱਥੇ ਜ਼ਿੰਦਗੀ ਦੇ ਵੀਹ ਸਾਲ ਬਾਈ ਸਾਲ ਗੁਜ਼ਾਰੇ ਆ ਜੀ। ਸੋ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਉੱਥੇ ਦੇਖਦੇ ਕਿ ਕਿੰਨਾ ਜਿਹੜਾ ਕਹਿ ਲਓ ਕਿ ਇੱਕ ਕੁਦਰਤੀ ਆਫਤ ਦੇ ਨਾਲ ਜਿਹੜਾ ਨੁਕਸਾਨ ਹੋ ਰਿਹਾ ਜੀ। ਅ, ਤੇ ਬਹੁਤ ਮੈਂ ਦੇਖਿਆ ਘਰ ਡੁੱਬੇ ਆ, ਫਸਲਾਂ ਜਿਹੜੀਆਂ ਡੁੱਬੀਆਂ ਪਈਆਂ ਜੀ। ਸੋ ਸਾਰਿਆਂ ਨੂੰ ਅਪੀਲ ਕਰਦੇ ਹਾਂ ਉੱਥੇ, ਆਪਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਪਲੀਜ਼ ਲੋਕਾਂ ਦੀ ਕਹਿ ਲਓ ਕਿ ਰੀਹੈਬਿਲੇਸ਼ਨ ਦੇ ਲਈ ਕੁਛ ਨਾ ਕੁਛ ਕੀਤਾ ਜਾਵੇ, ਅ, ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇਹ ਕੁਦਰਤੀ ਆਫਤ ਜਿਹੜੀ ਆਪਣੇ ਕੰਟਰੋਲ ਦੇ ਵਿੱਚ ਨਹੀਂ ਹੁੰਦੀ ਕਈ ਵਾਰੀ। ਅ, ਤੇ ਇਹ ਚੀਜ਼ਾਂ ਨਾਲ ਨਜਿੱਠਣ ਦੇ ਲਈ ਆਪਣੇ ਕੋਲ ਪ੍ਰਬੰਧ ਵੀ ਵਧੀਆ ਚਾਹੀਦੇ, ਨੋ ਡਾਊਟ, ਲੇਕਿਨ ਬਹੁਤ ਦਿਲ ਦੁਖ ਰਿਹਾ ਜੀ ਅ, ਕਿ ਇੱਥੇ ਜਿਹੜਾ ਆਪਾਂ ਪੰਜਾਬ ਦੀਆਂ ਜਿਹੜੀਆਂ Videos ਦੇਖਦੇ ਹਾਂ, ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਲੋਕੀ ਆਪਣੇ ਘਰੋਂ ਬੇਘਰ ਹੋਏ ਬੈਠੇ ਆ।
ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਲਦੀ ਪੰਜਾਬ ਜਿਹੜਾ ਆਪਣਾ ਹੈਗਾ ਜੀ ਹੱਸਦਾ ਖੇਡਦਾ, ਉੱਦਾਂ ਹੀ ਜਿਹੜਾ ਹੱਸਦਾ ਵਸਦਾ ਪੰਜਾਬ ਜਿਹੜਾ ਦੁਬਾਰਾ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਜੀ ਉਹ ਪਰਮਾਤਮਾ ਜਿਹੜਾ ਉਹਨਾਂ ਦੀ ਭਰਮਾਈ ਕਰੇ। ਤੇ ਨਾਲ ਦੀ ਨਾਲ ਜਿਹੜੇ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਦਾ ਬਿਲਕੁਲ ਲੋਕਾਂ ਦਾ ਸਾਥ ਦੇ ਕੇ ਇਹ ਜਿਹੜੇ ਕੁਦਰਤੀ ਆਫਤ ਹੈਗੀ ਉਹਨਾਂ ਨੂੰ ਨਜਿੱਠਣ ਦੇ ਵਿੱਚ ਜਿਹੜਾ ਜੀ ਹੈਲਪ ਕਰਨ।
ਕਿਉਂਕਿ ਜਿਵੇਂ ਵੀ ਆਪਣੇ ਲੋਕ ਜਿੰਨੇ ਵੀ ਉੱਥੇ ਬੈਠੇ, ਜ਼ਿਆਦਾਤਰ ਆਪਣਾ ਪੰਜਾਬ ਹੁਣ ਤਾਂ ਅੱਧਾ ਕਹਿ ਦਈਏ ਵੀ ਇੱਥੇ ਹੀ ਵਸਦਾ, ਇੱਥੇ ਵੀ ਪੰਜਾਬ ਇੱਕ ਵਸਦਾ, ਇੱਕ ਉੱਥੇ ਵੀ। ਔਰ ਕਿਤੇ ਨਾ ਕਿਤੇ ਜਿਹੜੀ ਉਮੀਦ ਹੁੰਦੀ ਹੈ ਜੀ ਉਹਨਾਂ ਨੂੰ ਵੀ ਸਾਡੇ ਪੰਜਾਬੀ ਉੱਥੇ ਬੈਠੇ ਨੇ, ਸਾਡੇ ਐਨ ਆਰ ਆਈ ਵੀਰ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਔਰ ਕਈ ਜਿਵੇਂ ਤੁਹਾਡੇ ਵਰਗੇ ਭਰਾ ਨੇ ਜਿਹੜੇ ਪੋਲੀਟੀਸ਼ੀਅਨ ਵੀ ਨੇ, ਜਿਵੇਂ ਗਿੱਲ ਸਾਹਿਬ ਹੋ ਗਏ, ਤੁਸੀਂ ਹੋ ਗਏ, ਤੇ ਉਹਨਾਂ ਨੂੰ ਇਹ ਉਮੀਦ ਹੁੰਦੀ ਹੈ ਕਿਤੇ ਨਾ ਕਿਤੇ ਵੀ ਸਾਡੇ ਐਨ ਆਰ ਆਈ ਵੀਰ ਜੇ ਕਿਤੇ ਪੰਜਾਬ ਦੇ ਉੱਤੇ ਇਹੋ ਜਿਹੀ ਕੋਈ ਆਫਤ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦਾ ਤਰਾਸਦੀ ਆਉਂਦੀ ਆ, ਵੀ ਉਹ ਸਾਡੇ ਨਾਲ ਤਿਲ ਫੁੱਲ ਆਪਣਾ ਹਿੱਸਾ ਪਾ ਕੇ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਿਲਕੁਲ, ਜਿੱਦਾਂ ਤੁਸੀਂ ਗੱਲ ਕੀਤੀ ਗਰੇਵਾਲ ਸਾਹਿਬ, ਹੁਣ ਪੰਜਾਬ ਦੀ ਆਪਾਂ ਜੇ ਕੈਨੇਡਾ ਦੀ ਗੱਲ ਕਰਦੇ ਹਾਂ, ਹਮੇਸ਼ਾ ਆਪਣਾ ਜਿੱਦਾਂ ਕਹਿੰਦੇ ਆ ਜੀ ਦਿਲ ਇੱਥੇ ਧੜਕਣ ਉੱਥੇ। ਕੋਈ ਵੀ ਆਪਾਂ ਇੱਥੇ ਮੁੱਦਾ ਹੁੰਦਾ, ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਆਉਂਦੀ ਹੈ। ਜੇ ਆਪਾਂ ਰੇਡੀਓ 'ਤੇ ਕੋਈ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਲੋਕੀ ਕੰਸਰਨ ਹੁੰਦੇ ਪੰਜਾਬ ਦੇ ਵਿੱਚ ਕੀ ਚੱਲ ਰਿਹਾ। ਸੋ ਹਮੇਸ਼ਾ ਹੀ ਆਪਾਂ ਚਿੰਤਤ ਹੁੰਦੇ ਹਾਂ, not only ਜਿਹੜੀ ਨੈਚੁਰਲ ਕਲੈਮਿਟੀ ਆਈ ਇਹਨੂੰ ਲੈ ਕੇ, ਬਟ ਪੰਜਾਬ ਦੇ ਜਿਹੜੇ ਹੋਰ ਹੀ ਮਸਲੇ ਹੁੰਦੇ ਆ, ਚਾਹੇ ਕੋਈ ਪਾਣੀਆਂ ਦਾ ਮਸਲਾ ਹੋਵੇ ਜਾਂ ਕੋਈ ਹੋਰ ਪੰਜਾਬ ਦੇ ਵਿੱਚ ਕੋਈ ਇੱਦਾਂ ਦੀ ਆਫਤ ਆਉਂਦੀ ਆ, ਹਮੇਸ਼ਾ ਆਪਾਂ ਕੰਸਰਨਡ ਹੁੰਦੇ ਆ as a community, as a Punjabi, ਕਿਉਂਕਿ ਸਾਡੀ ਜਿੱਦਾਂ ਮੈਂ ਕਿਹਾ ਜਨਮ ਭੂਮੀ ਉਹ ਵਾ। ਸੋ ਸਾਰੇ ਲੋਕ ਮੈਨੂੰ ਲੱਗਦਾ ਇੱਥੋਂ ਕਾਫੀ ਹੈਲਪ ਵੀ ਕਰਦੇ ਆ ਜੀ, ਜਿਹੜੇ ਆਪਣੇ ਆਪਣੇ ਤਰੀਕੇ ਨਾਲ ਜਿਹੜਾ ਦਸਵੰਧ ਕੱਢ ਸਕਦੇ, ਕਿਉਂਕਿ ਗੁਰੂ ਸਾਹਿਬ ਨੇ ਆਪਣੇ ਲਿਖਿਆ ਹੀ ਇਹ ਚੀਜ਼ ਆਪਾਂ ਨੂੰ ਜਿਹੜੀਆਂ ਵੈਲਿਊਜ਼ ਦਿੱਤੀਆਂ ਵਾ ਕਿ ਮਿਹਨਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਤੇ ਹਮੇਸ਼ਾ ਆਪਣੀ ਕਮਿਊਨਿਟੀ, not only ਇੱਥੇ ਆਪਾਂ ਦੇਖਦੇ ਹਾਂ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਹੁੰਦੇ ਆ, ਇਵਨ ਬੈਕ ਹੋਮ ਵੀ ਜਦੋਂ ਵੀ ਕੋਈ ਇੱਦਾਂ ਦੀ ਆਫਤ ਆਉਂਦੀ ਆ, ਹਮੇਸ਼ਾ ਆਪਣੀ ਕਮਿਊਨਿਟੀ ਮੈਂ ਦੇਖਿਆ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾਉਂਦੀ ਆ। ਤੇ ਇਸ ਵਾਰ ਵੀ ਇਹੋ ਉਮੀਦ ਕਰਦੇ ਹਾਂ ਜੀ ਕਿ ਪ੍ਰੋਪਰ ਚੈਨਲਸ ਰਾਹੀਂ ਪ੍ਰੋਪਰ ਚੈਨਲ ਰਾਹੀਂ ਜਿਹੜੇ ਇੱਥੇ ਲੋਕਾਂ ਦੀ ਹੈਲਪ ਕੀਤੀ ਜਾਵੇ, ਕਿਉਂਕਿ ਕਈ ਵਾਰ ਲੋਕ ਜਦੋਂ ਸੋਸ਼ਲ ਮੀਡੀਆ ਦੇਖਦੇ ਆ ਇੱਧਰ ਉੱਧਰ ਕਈ ਵਾਰੀ ਠੱਗੀਆਂ ਵੱਜ ਜਾਂਦੀਆਂ। ਸੋ ਪ੍ਰੋਪਰ ਚੈਨਲਸ ਰਾਹੀਂ ਜਿਹੜੀਆਂ ਉੱਥੇ ਜਿਹੜੀਆਂ ਐਸੋਸੀਏਸ਼ਨਸ ਹੈਗੀਆਂ ਜੀ, ਉਹਨਾਂ ਨਾਲ ਮਿਲ ਕੇ ਜਿਹੜਾ ਕੰਮ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਰੀਹੈਬਿਲੇਸ਼ਨ ਦੇ ਲਈ ਦੁਬਾਰਾ ਪੰਜਾਬ ਨੂੰ ਜਿਹੜਾ ਆਪਾਂ ਮੁੜ ਵਸਾ ਸਕੀਏ।
ਗਿੱਲ ਸਾਹਿਬ, ਤੁਸੀਂ ਕਿਵੇਂ ਕਹੋਗੇ, ਜਿਵੇਂ ਸੰਧੂ ਸਾਹਿਬ ਨੇ ਕਿਹਾ ਵੀ ਇੱਕ ਮੁੜ ਜਿਵੇਂ ਚੰਗਾ ਪ੍ਰੋਪਰ ਚੈਨਲ, ਕਿਉਂਕਿ ਲੋਕ ਦਾਨ ਪੁੰਨ ਬਹੁਤ ਕਰ ਦਿੰਦੇ ਆ ਜੀ, ਪਰ ਕਈ ਵਾਰੀ ਗਲਤ ਹੱਥਾਂ 'ਚ ਚਲੇ ਜਾਂਦਾ। ਆਪਾਂ ਇੱਕ ਮੁਹਿੰਮ ਚਲਾਉਂਦੇ ਆ, ਲੋਕ ਆਪਣੇ ਤੁਹਾਡੇ ਕਹਿੰਦੇ ਹੁੰਦੇ ਆ ਵੀ ਇਹ ਦੇਖ ਕੇ ਭਾਵਨਾ ਭਾਵਨਾਤਮਕ ਬਹੁਤ ਹੁੰਦੇ ਨੇ ਵੀ ਫਟਾਫਟ ਪੈਸੇ ਦੇ ਦਿਓ, ਇਹ ਆਪਾਂ ਦੇਖਦੇ ਨਹੀਂ ਕਿੱਥੇ ਜਾਂਦਾ। ਤੁਸੀਂ ਕਿਵੇਂ ਵੇਖਦੇ ਹੋ?
ਵੈਲ ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਆਹ ਆਪਾਂ ਫਲੱਡ ਦੀ ਸਿਚੁਏਸ਼ਨ ਪੰਜਾਬ 'ਚ ਦੇਖ ਰਹੇ ਹਾਂ, ਬੜੀ ਮੰਦਭਾਗੀ ਲੱਗਦੀ ਹੈਗੀ ਆ। ਹਾਲਾਂਕਿ ਇਹ ਹੈਗਾ ਜਿਹੜਾ ਨੈਚੁਰਲ ਡਿਜ਼ਾਸਟਰ ਹੁੰਦਾ, ਉਹ ਆਪਣੇ ਵੱਸ ਦੀ ਗੱਲ ਨਹੀਂ ਹੁੰਦੀ ਹੈਗੀ ਆ। ਤੇ ਸਾਡੀ ਅਪੀਲ ਸਰਕਾਰਾਂ ਨੂੰ ਵੀ ਉੱਥੇ ਇਹੀ ਹੈਗੀ ਆ ਕਿ ਜਿਹੜਾ ਨੁਕਸਾਨ ਹੋਇਆ, ਜੇ ਮੁਆਵਜ਼ੇ ਉਹਨਾਂ ਨੂੰ ਛੇਤੀ ਤੋਂ ਛੇਤੀ ਦੇ ਦਿੱਤੇ ਜਾਣ ਤੇ ਜੇ ਰੀਹੈਬਿਲਿਟੇਸ਼ਨ ਉਹਨਾਂ ਦਾ ਕਿਸੇ ਤਰੀਕੇ ਨਾਲ ਹੋ ਸਕਦਾ ਆ, ਉਹ ਬਹੁਤ ਇੰਪੋਰਟੈਂਟ ਹੈਗਾ ਆ। ਨਾਲ ਦੇ ਨਾਲ ਜਿੱਦਾਂ ਅਮਰਜੋਤ ਨੇ ਕਿਹਾ ਕਿ ਸਾਡਾ ਦਿਲ ਇੱਥੇ ਆ, ਧੜਕਣ ਉੱਥੇ ਹੈਗੀ ਆ, ਤੇ ਇਹ ਬੜਾ ਇੰਪੋਰਟੈਂਟ ਹੋ ਜਾਂਦਾ ਆ। ਤੇ ਤੁਹਾਡੇ ਡੇਲੀ ਪੋਸਟ ਦੇ ਮਾ ਰਾਹੀਂ ਮੈਂ ਅਪੀਲ ਵੀ ਕਰਨਾ ਚਾਹੂੰਗਾ, ਜਿਹੜੇ ਆਪਣੇ ਇੱਥੇ ਭਾਈਚਾਰੇ ਦੇ ਲੋਕ ਹੈਗੇ ਆ, ਜੇ ਕੁਝ ਉੱਥੇ ਕੰਟਰੀਬਿਊਟ ਕਰਨਾ ਚਾਹੁੰਦੇ ਹੈਗੇ ਆ, ਤਾਂ ਮੇਰੀ ਉਹਨਾਂ ਨੂੰ ਇਹੀ ਰਿਕੁਐਸਟ ਹੋਊਗੀ ਕਿ ਉਹ ਪ੍ਰੋਪਰ ਚੈਨਲ ਦੇ ਥਰੂ ਕਰਨ, ਕਿਉਂਕਿ ਅੱਜ ਕੀ ਆ ਕਿ ਜਿਹੜਾ ਸੋਸ਼ਲ ਮੀਡੀਆ ਹੈਗਾ ਆ, ਕਾਫੀ ਅਦਾਰੇ ਇਹੋ ਜਿਹੇ ਦਿਖਣ ਲੱਗ ਜਾਂਦੇ ਹੈਗੇ ਆ ਜਿਨ੍ਹਾਂ ਨੂੰ ਆ ਪਤਾ ਵੀ ਨਹੀਂ ਹੁੰਦਾ ਉਹਨਾਂ ਨੇ ਪੈਸੇ ਕਿੱਥੇ ਰੱਖ ਭੇਜਣੇ ਹੈਗੇ ਆ। ਬਟ ਪ੍ਰੋਪਰ ਜਿਹੜੀ ਚੈਨਲਸ ਹੁੰਦੀਆਂ ਨੇ, ਉਹ ਅਕਾਊਂਟੇਬਿਲਿਟੀ ਤੇ ਟਰਾਂਸਪੇਰੈਂਸੀ ਦੇ ਨਾਲ ਉਹ ਪੈਸਾ ਲੋਕਾਂ ਤੱਕ ਪਹੁੰਚਾਉਂਦੇ ਹੈਗੇ ਆ, ਹੈਲਪ ਕਰਦੇ ਹੈਗੇ ਆ। ਸੋ ਮੇਰਾ ਵੀ ਇਹੀ ਮੈਸੇਜ ਹੈਗਾ ਆ ਕਿ ਜਿਹੜੇ ਆਪਣੇ ਇੱਥੋਂ ਜਿੰਨੇ ਵੀ ਬੰਦੇ ਹੈਗੇ ਆ, ਭੈਣ ਭਰਾ ਜੋ ਵੀ ਹੈਲਪ ਕਰਨਾ ਚਾਹੁੰਦੇ ਹੈਗੇ ਆ, ਉਹ ਜੇ ਪ੍ਰੋਪਰ ਚੈਨਲ ਯੂਜ਼ ਕਰਕੇ, ਆਇਡੈਂਟੀਫਾਈ ਕਰਕੇ ਕਿ ਵੀ ਇਹ ਰਾਈਟ ਸੋਰਸ ਹੈਗਾ ਆ, ਉਹਨੂੰ ਜੇ ਉੱਥੇ ਮਦਦ ਕਰਾਉਂਦੇ ਹੈਗੇ ਆ। ਅੱਜ ਪੰਜਾਬ ਨੂੰ ਇਹਨਾਂ ਹਾਲਾਤਾਂ 'ਚ ਬਹੁਤ ਜ਼ਰੂਰਤ ਹੈਗੀ ਆ, ਪੰਜਾਬ ਦੇ ਕਿਸਾਨਾਂ ਨੂੰ ਬਹੁਤ ਜ਼ਰੂਰਤ ਹੈਗੀ ਆ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਸਰਕਾਰ ਨੂੰ, ਪ੍ਰੋਵਿੰਸ਼ੀਅਲ ਜਿਹੜੀ ਪੰਜਾਬ ਦੀ ਸਰਕਾਰ ਹੈਗੀ ਆ, ਨਾਲ ਦੇ ਨਾਲ ਫੈਡਰਲ ਸਰਕਾਰ ਹੈਗੀ ਆ, ਕਿ ਇਹਨਾਂ ਨੂੰ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈਗਾ ਆ ਤੇ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਕੇ ਕੰਮ ਕਰਨਾ ਚਾਹੀਦਾ। ਤੇ ਨਾਲ ਦੇ ਨਾਲ ਜਿਹੜਾ ਇੱਥੋਂ ਜੇ ਕੋਈ ਪੈਸੇ ਦੇਣਾ ਚਾਹੁੰਦੇ ਹੈਗੇ ਆ, ਡੋਨੇਟ ਕਰਨਾ ਚਾਹੁੰਦੇ ਹੈਗੇ ਆ, ਤੇ ਉਹ ਪਲੀਜ਼ ਪ੍ਰੋਪਰ ਚੈਨਲ ਰਾਹੀਂ ਯੂਜ਼ ਕਰਕੇ ਉਹਨਾਂ ਦੀ ਮਦਦ ਕਰ ਸਕ। Thank you.
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਐਮਪੀਪੀ ਜਿਹੜੇ ਅਮਰਜੋਤ ਸੰਧੂ ਔਰ MP Amarjeet Gill, ਉਹਨਾਂ ਨੇ ਕੰਨੀਓ ਕਿਹਾ ਗਿਆ ਵੀ ਜੇ ਇਸ ਤਰ੍ਹਾਂ ਦੇ ਜਿਹੜੀਆਂ ਨੁਕਸਾਨ ਹੋ ਜਾਂਦੇ ਆ, ਕੁਦਰਤੀ ਜਿਹੜੀਆਂ ਆਫਤਾਂ ਆ ਕੇ ਇਸ ਤਰ੍ਹਾਂ, ਚਾਹੇ ਉਹ ਫਲੱਡਿੰਗ ਨੂੰ ਲੈ ਕੇ ਹੋਵੇ, ਚਾਹੇ ਉਹ ਕਿਤੇ ਅੱਗ ਲੱਗ ਗਈ, ਕਿਤੇ ਇਹੋ ਜਿਹਾ ਕੋਈ ਵੀ ਤਰੀਕੇ ਦੀ ਜਿਹੜੀ ਕੁਦਰਤੀ ਆਫਤ ਆ, ਉਹਦੇ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਜੇ ਕੋਈ ਕਿਸੇ ਦੀ ਮਦਦ ਕਰਨਾ ਚਾਹੁੰਦਾ ਤਾਂ ਪ੍ਰੋਪਰ ਚੈਨਲ ਦੇ ਥਰੂ ਕਰੇ। ਐਵੇਂ ਨਹੀਂ ਕਿਸੇ ਨੇ ਇੱਕ ਫੰਡ ਰੇਜ਼ ਕਰਨ ਲਈ, ਇੱਕ ਇੱਕ ਇਕੱਠਾ ਕਰਨ ਲਈ ਕਹਿਤਾ ਤੇ ਆਪਾਂ ਬਿਨਾਂ ਜਾਣੇ ਬਿਨਾਂ ਪਹਿਚਾਣੇ ਉੱਥੇ ਆਪਾਂ ਪੈਸੇ ਦੇਣੇ ਸ਼ੁਰੂ ਕਰ ਦਿੰਦੇ ਹਾਂ। ਮੁੜ ਕੇ ਬਾਅਦ ਚੋਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਇਹ ਪੈਸਾ ਸਹੀ ਵਰਤੋਂ ਦੇ ਵਿੱਚ ਨਹੀਂ ਆਇਆ। ਪਰ ਮਦਦ ਜ਼ਰੂਰ ਕਰੋ। ਉਹਨਾਂ ਨੇ ਐਨ ਆਰ I ਨੂੰ ਵੀ ਅਪੀਲ ਕੀਤੀ ਔਰ ਅਸੀਂ ਵੀ ਇਹ ਗੱਲ ਕਰਦੇ ਹਾਂ ਸਾਡੇ ਡੇਲੀ ਪੋਸਟ ਦੇ ਅਦਾਰੇ ਦੇ ਮਾਧਿਅਮ ਰਾਹੀਂ ਬਈ ਆਓ, ਵੱਧ ਚੜ੍ਹ ਕੇ ਆਪਣੇ ਪੰਜਾਬ ਦੇ ਵਿੱਚ ਹਿੱਸਾ ਪਾਓ, ਕਿਉਂਕਿ ਪੰਜਾਬ ਨੂੰ ਤੁਹਾਡੀ ਲੋੜ ਹੈ। ਕਿਉਂਕਿ ਇਸ ਤਰ੍ਹਾਂ ਦੀਆਂ ਜੇ ਆਫਤਾਂ ਦੇ ਵਿੱਚ ਅਸੀਂ ਪੰਜਾਬ ਨਾਲ ਨਹੀਂ ਖੜਨਾ ਤਾਂ ਕਿਹਨਾਂ ਨੇ ਖੜਨਾ? ਕਿਉਂਕਿ ਪੰਜਾਬੀਆਂ ਦੇ ਤਾਂ ਦਿਲ ਹੀ ਵੱਡੇ ਨੇ ਔਰ ਇਸੇ ਕਰਕੇ ਹੀ ਪੰਜਾਬੀ ਜੇ ਸਾਨੂੰ ਗੁਰੂ ਨੇ ਸਾਨੂੰ ਲੰਗਰ ਲਾਉਣੇ ਸਿਖਾਇਆ ਤਾਂ ਸਾਨੂੰ ਆਪਣੀ ਮਦਦ ਆਪ ਹੀ ਕਰਨੀ ਪੈਣੀ ਆ, ਕਿਉਂਕਿ ਬਾਹਰੋਂ ਸਾਡੀ ਕਿਸੇ ਨੇ ਨਹੀਂ ਕਰਨੀ। ਕਿਉਂਕਿ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ, ਸਾਡੀ ਭਾਵੇਂ ਮਦਦ ਕੋਈ ਨਹੀਂ ਕਰਦਾ, ਪਰ ਸਾਡੇ ਹੀ ਵੀਰ, ਸਾਡੇ ਐਨ ਆਰ I ਜਿੰਨੇ ਵੀ ਭਰਾ, ਉਹਨਾਂ ਨੂੰ ਇਸ ਵਕਤ ਲੋੜ ਹੈ ਪੰਜਾਬ ਨਾਲ ਖੜਨ ਦੀ, ਉਹਨਾਂ ਦੇ ਲਈ ਵੱਧ ਤੋਂ ਵੱਧ ਆਪਣੇ ਪੈਸੇ ਭੇਜਣ ਦੀ, ਦਾਨ ਪੁੰਨ ਕਰਨ ਦੀ, ਤਾਂ ਕਿ ਉਹ ਇਸ ਜਿਹੜੀ ਪੈਂਦੀ ਜਿਹੜੀ ਮੁਸੀਬਤ ਆ, ਜਿਹੜੀ ਆਫਤ ਆ, ਉਹਦੇ ਚੋਂ ਨਿਕਲ ਸਕਣ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Brampton, Canada.